NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸੀਨੀਅਰ ਸੁਪਰਡੈਂਟ ਡਾਕਘਰ ਲੁਧਿਆਣਾ ਸਿਟੀ ਡਿਵੀਜ਼ਨ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਡਾਕ ਵਿਭਾਗ ਨੇ 6 ਅਕਤੂਬਰ 2025 ਤੋਂ 10 ਅਕਤੂਬਰ 2025 ਤੱਕ ਰਾਸ਼ਟਰੀ ਡਾਕ ਹਫ਼ਤਾ ਮਨਾਇਆ ਹੈ। ਇਸੇ ਦਿਨ 1874 ਵਿੱਚ ਬਰਨ, ਸਵਿਟਜ਼ਰਲੈਂਡ ਵਿਖੇ ਯੂਨੀਵਰਸਲ ਡਾਕ ਯੂਨੀਅਨ ਦੀ ਸਥਾਪਨਾ ਕੀਤੀ ਗਈ ਸੀ। ਇਸ ਸਾਲ ਵਿਸ਼ਵ ਡਾਕ ਦਿਵਸ ਦਾ ਵਿਸ਼ਾ "Post for People: Local Service, Global Reach" ਸੀ। ਉਹਨਾਂ ਅੱਗੇ ਦੱਸਿਆ ਕਿ ਰਾਸ਼ਟਰੀ ਡਾਕ ਹਫ਼ਤੇ ਦੌਰਾਨ ਦੋਵਾਂ ਡਿਵੀਜ਼ਨਾਂ ਦੁਆਰਾ ਵੱਖ-ਵੱਖ ਗਤੀਵਿਧੀਆਂ ਕੀਤੀਆਂ ਗਈਆਂ, ਜਿਸ ਦੇ ਤਹਿਤ 6 ਅਕਤੂਬਰ 2025 ਨੂੰ ਟੈਕਨੋਲੋਜੀ ਦਿਵਸ ਵਜੋਂ ਮਨਾਇਆ ਗਿਆ ਅਤੇ ਇਸ ਦਿਨ ਡਾਕਘਰਾਂ RMS ਵਿਖੇ ਨਵੀਂ ਟੈਕਨੋਲੋਜੀ ਤੇ ਕੁਇਜ਼ ਆਯੋਜਿਤ ਕੀਤੀ ਗਈ। ਤਕਨੀਕੀ ਯੋਗਤਾ ਤੇ ਸੋਸ਼ਲ ਮੀਡੀਆ ਇਨਫੋਗ੍ਰਾਫਿਕਸ ਅਤੇ ਤਕਨੀਕੀ ਯੋਗਤਾ ਲੜੀ ਤੇ ਗਾਹਕ ਅਤੇ ਕਰਮਚਾਰੀ ਪ੍ਰਸ਼ੰਸਾ ਪੱਤਰ ਬਾਰੇ ਜਾਗਰੂਕਤਾ ਕੀਤਾ ਗਿਆ। ਇੱਕ ਛੋਟਾ ਵੀਡੀਓ ਤਿਆਰ ਕੀਤਾ ਗਿਆ, ਜਿਸ ਵਿੱਚ ਗ੍ਰਾਹਕਾਂ ਅਤੇ ਸਟਾਫ ਦੇ ਪ੍ਰਸ਼ੰਸਾ ਪੱਤਰ ਡਾਕ ਵਿਭਾਗ ਵਿੱਚ ਉੱਨਤ ਤਕਨੀਕੀ ਵਿਕਾਸ ਬਾਰੇ ਦਰਜ ਕੀਤੇ ਗਏ ਹਨ। ਇਸ ਤੋਂ ਇਲਾਵਾ 7 ਅਕਤੂਬਰ ਨੂੰ ਵਿੱਤੀ ਸਮਾਵੇਸ਼ ਦਿਵਸ ਵਜੋਂ ਮਨਾਇਆ ਗਿਆ, ਜਿਸ ਦੇ ਤਹਿਤ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਕੈਂਪ ਲਗਾਏ ਗਏ, ਜਿਨ੍ਹਾਂ ਵਿੱਚ ਸੰਪੂਰਨ ਸੁਕੰਨਿਆ ਗ੍ਰਾਮ, PLI, RPLI ਕੈਂਪਾਂ ਤੇ ਕੇਂਦਰਿਤ ਸਨ। ਡਾਕ ਚੌਪਾਲ ਦੋਵਾਂ ਡਿਵੀਜ਼ਨਾਂ ਦੁਆਰਾ ਆਯੋਜਿਤ ਕੀਤਾ ਗਿਆ। ਡਾਕ ਚੌਪਾਲ ਇੱਕ ਵਿਆਪਕ ਭਾਈਚਾਰਕ ਪ੍ਰੋਗਰਾਮ ਹੈ, ਜਿਸ ਰਾਹੀਂ ਇੱਕ ਕੈਂਪ ਵਿੱਚ ਜਨਤਾ ਨੂੰ ਵੱਖ-ਵੱਖ ਡਾਕ ਸੇਵਾਵਾਂ ਪ੍ਰਦਾਨ ਕੀਤੀਆਂ ਜਾਣਗੀਆਂ। ਜਨਤਾ ਨੂੰ ਸੇਵਿੰਗ ਬੈਂਕ ਖਾਤੇ ਖੋਲ੍ਹਣ, ਸੁਕੰਨਿਆ ਸਮਰਿੱਧੀ ਖਾਤੇ, ਡਾਕ ਜੀਵਨ ਬੀਮਾ ਪਾਲਿਸੀਆਂ ਪ੍ਰਾਪਤ ਕਰਨ ਅਤੇ ਆਧਾਰ ਨਾਮਾਂਕਣ ਅਤੇ ਅਪਡੇਟ ਲਈ ਸਹੂਲਤ ਦਿੱਤੀ ਗਈ। ਇਹ ਸਾਰੀਆਂ ਸਹੂਲਤਾਂ ਅਤੇ ਸੇਵਾਵਾਂ ਹਰੇਕ ਸਬ ਡਿਵੀਜ਼ਨ ਅਤੇ ਮੁੱਖ ਡਾਕਘਰ ਵਿੱਚ ਪ੍ਰਦਾਨ ਕੀਤੀਆਂ ਗਈਆਂ। 8 ਅਕਤੂਬਰ 2025 ਨੂੰ ਟਿਕਟਾਲੀ ਦਿਵਸ ਵਜੋਂ ਮਨਾਇਆ ਗਿਆ। ਸਕੂਲਾਂ ਵਿੱਚੋਂ ਮੇਰੇ ਰੋਲ ਮਾਡਲ ਨੂੰ ਪੱਤਰ ਵਿਸ਼ੇ ਤੇ ਸੈਮੀਨਾਰ ਅਤੇ ਕੁਇਜ਼ ਗਤੀਵਿਧੀਆਂ ਦਾ ਆਯੋਜਨ ਕੀਤਾ ਗਿਆ। ਇਸ ਦਿਨ ਵੱਖ-ਵੱਖ ਸਕੂਲਾਂ ਵਿੱਚ ਆਧਾਰ ਕੈਂਪ ਲਗਾਏ ਗਏ, ਜਿੱਥੇ ਬਹੁਤ ਸਾਰੇ ਬੱਚਿਆਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਆਪਣੇ ਘਰ ਦੇ ਦਰਵਾਜ਼ੇ ਤੇ ਆਧਾਰ ਅਪਡੇਟ ਅਤੇ ਨਾਮਾਂਕਣ ਦੀਆਂ ਸੇਵਾਵਾਂ ਪ੍ਰਾਪਤ ਕੀਤੀਆਂ। 9 ਅਕਤੂਬਰ ਨੂੰ ਵਿਸ਼ਵ ਡਾਕ ਦਿਵਸ ਵਜੋਂ ਮਨਾਇਆ ਗਿਆ ਅਤੇ ਇਸ ਦਿਨ ਇੱਕ ਪੇੜ ਮਾਂ ਕੇ ਨਾਮ ਪਹਿਲਕਦਮੀ ਅਤੇ ਪੋਸਟਾਬਨ ਵਾਕ ਰਾਸ਼ਟਰ ਵਿਆਪੀ ਵਾਕ ਪ੍ਰੋਗਰਾਮ ਅਧੀਨ ਰੁੱਖ ਲਗਾਉਣ ਦੀ ਗਤੀਵਿਧੀ ਆਯੋਜਿਤ ਕੀਤੀ ਗਈ, ਜਿਸ ਵਿੱਚ ਹਰ ਘਰ ਨੂੰ ਜੋੜਨਾ, ਹਰ ਸੁਪਨੇ ਨੂੰ ਸਸ਼ਕਤ ਬਣਾਉਣ ਦੇ ਸੰਦੇਸ਼ ਨੂੰ ਉਤਸ਼ਾਹਤ ਕੀਤਾ ਗਿਆ। ਇਸ ਸਮਾਗਮ ਵਿੱਚ ਡਾਕ ਕਰਮਚਾਰੀਆਂ ਨੇ ਹਿੱਸਾ ਲਿਆ ਅਤੇ ਆਪਣੀ ਸੱਚੀ ਵਚਨਬੱਧਤਾ ਦਿਖਾਈ। 10 ਅਕਤੂਬਰ ਨੂੰ ਗਾਹਕ ਦਿਵਸ ਵਜੋਂ ਮਨਾਇਆ ਗਿਆ। ਇਸ ਦਿਨ ਮੁੱਖ ਡਾਕਘਰਾਂ ਵਿੱਚ ਥੋਕ ਅਤੇ ਪਰਚੂਨ ਗਾਹਕਾਂ ਲਈ ਗਾਹਕ ਮੀਟਿੰਗਾਂ ਦਾ ਆਯੋਜਨ ਕੀਤਾ ਗਿਆ। ਗਾਹਕਾਂ ਨੂੰ ਵਿਭਾਗ ਦੀਆਂ ਵੱਖ-ਵੱਖ ਪਾਰਸਲ ਅਤੇ ਮੇਲ ਸੇਵਾਵਾਂ ਅਧੀਨ ਕੀਤੀਆਂ ਗਈਆਂ ਨਵੀਆਂ ਪਹਿਲੂਆਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਸੀ ਅਤੇ ਲੰਬੇ ਸਮੇਂ ਤੋਂ ਡਾਕ ਵਿਭਾਗ ਨਾਲ ਜੁੜੇ ਰਹਿਣ ਲਈ ਸਨਮਾਨਿਤ ਕੀਤਾ ਗਿਆ।
ਲੁਧਿਆਣਾ ਸਿਟੀ ਡਿਵੀਜ਼ਨ ਦੇ ਐਸਐਸਪੀਓਜ਼ ਨੇ ਕਿਹਾ ਕਿ ਇਸ ਆਧੁਨਿਕ ਯੁੱਗ ਵਿੱਚ ਡਾਕ ਸਹੂਲਤਾਂ ਡਾਕ ਸੇਵਾਵਾਂ ਤੱਕ ਸੀਮਤ ਨਹੀਂ ਹਨ, ਬਲਕਿ ਇੰਡੀਆ ਪੋਸਟ ਨਾਗਰਿਕਾਂ ਦੇ ਜੀਵਨ ਦੇ ਹਰ ਪਹਿਲੂ ਨੂੰ ਛੂਹ ਰਹੀ ਹੈ। ਡਾਕਘਰ ਜਨਤਾ ਦੀਆਂ ਹਰ ਤਰ੍ਹਾਂ ਦੀਆਂ ਸਹੂਲਤਾਂ ਅਤੇ ਜ਼ਰੂਰਤਾਂ ਲਈ ਇੱਕ ਸਿੰਗਲ ਸਟਾਪ ਹੱਲ ਅਤੇ ਸਰਕਾਰ ਦੀਆਂ ਸਮਾਜਿਕ ਸੁਰੱਖਿਆ ਯੋਜਨਾਵਾਂ ਲਈ ਇੱਕ ਵੱਡਾ ਚੈਨਲ ਵਜੋਂ ਮਾਣ ਨਾਲ ਉੱਭਰਿਆ ਹੈ।